ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਨਾਮ ਰਸਨ ਗੁਰਮੁਖ ਬਰਦਾਇਓ, ਉਲਟ ਗੰਗ ਪਛਚਮ ਧਰੀਆ।
ਇਹ ਵੀ ਬਰਦਾਇਓ ਨਹੀਂ ਕਹਿਣਾ, ਇਹ ਬਰਦਾਇਓ ਉਚਾਰਨ ਕਰਨਾ। ਬੱਬਾ ਰਾਰਾ ਦੱਦੇ ਕੰਨਾ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਬਰਦਾਇਓ।
ਸੂਈ ਨਾਮ ਅਛਾਲ ਭਗਤਹਿ ਭਵ ਤਾਰਣ, ਅਮਰਦਾਸ ਗੁਰ ਕਉ ਫੁਰਿਆ।
ਅਮਰਦਾਸ ਗੁਰ ਕੋ ਫੁਰਿਆ।
ਸਿਮਰਹਿ ਸੋਈ ਨਾਮ ਜਾਖੇ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ।
ਹਾਂ, ਕਿੰਨਰ ਪਦ ਤੇ ਹੀ ਵਿਸਰਾਮ ਹੈ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਇੱਥੇ ਵਿਸਰਾਮ। ਸਾਧਿਕ ਸਿੱਧ ਸਮਾਧ ਹਰਾ।
ਸਿਮਰਹਿ ਨਖਿਅਤਰ ਅਵਰ ਧਰੂ ਮੰਡਲ ਨਾਰ।
ਧਰੂ ਦੇ ਦਲੈਂਕੜ ਹਨ, ਥੋੜੇ ਦੀਰਘ ਬੋਲਨੇ ਹਨ। ਕਈ ਵਾਰ ਅਸੀਂ ਧਰੂ ਬੋਲ ਜਾਂਦੇ ਆ ਤੇ ਦਲੈਂਕੜ ਰਹਿ ਜਾਂਦੇ ਹਨ। ਧਰੂ ਇਉਂ ਲਮਕਾ ਕੇ ਥੋੜਾ ਬੋਲਣਾ ਹੈ।
ਸਿਮਰਹਿ ਨਖਿਅਤਰ ਅਵਰ ਧਰੂ ਮੰਡਲ ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਅਰ ਸੂਰ ਨਾਮ ਉਲਾਸਹਿ, ਸੈਲ ਲੋਅ ਜਿਨ ਉਧਰਿਆ।
ਹਾਂ, ਸੈਲ ਲੋ, ਸੈਲ ਲੋ ਕਿਤੇ ਲੱਲੇ ਦੋ ਹਨ, ਪਿੱਛੇ ਵੀ ਲੱਲਾ ਹੈ, ਅੱਗੇ ਵੀ ਲੱਲਾ ਹੈ, ਧਿਆਨ ਨਾਲ ਨਖੇਰ ਕੇ ਪੜ੍ਹਨੇ ਹਨ। ਸੈਲ ਲੋ ਜਿਨ ਉਧਰਿਆ।
ਸੋਈ ਨਾਮ ਅਸ਼ਾਲ ਭਗਤਹਿ ਭਵ ਤਾਰਨ।
ਅਸ਼ਾਲ ਦਾ ਭਗਤ ਹੈ ਨਾਲ ਨਹੀਂ ਸੰਬੰਧ ਹੈ, ਅਸ਼ਾਲ ਤੇ ਠਮਕ ਲਾ ਦੋ। ਸੋਈ ਨਾਮ ਅਸ਼ਾਲ ਭਗਤ ਹੈ ਭਵ ਤਾਰਨ।
ਸੋਈ ਨਾਮ ਅਸ਼ਾਲ ਭਗਤਹਿ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ।
ਕਉ ਤੇ ਥੋੜਾ ਜਿਹਾ ਠਹਿਰਾ ਦਿਓ। ਅਮਰਦਾਸ ਗੁਰ ਕਉ ਫੁਰਿਆ।
ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁੱਦਰਿਆ।
ਹਾਂ, ਸਮੁੱਦਰਿਆ ਉਚਾਰਨ ਕਰਨਾ ਹੈ, ਸੱਸੇ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਕੱਸ ਕੇ, ਸਮਧਰਿਆ ਨਹੀਂ ਬੋਲਣਾ, ਸਮੁੱਦਰਿਆ। ਸਿਮਰਹਿ ਸੋਈ ਨਾਮ ਸਿਵਰ, ਇੱਥੇ ਠਮਕ। ਨਵਨਾਥ ਨਿਰੰਜਨ, ਇੱਥੇ ਵਿਸਰਾਮ ਹੈ। ਸਿਵ ਸੰਕਾਦ ਸਮੁੱਦਰਿਆ।
84 ਸਿੱਧ ਬੁੱਧ ਜਿਤ ਰਾਤੇ।
ਇਹ ਵੀ ਠਮਕ ਯਾਦ ਰੱਖਣ ਵਾਲੀ ਹੈ, ਸਿੱਧ ਬੁੱਧ ਨਹੀਂ ਕਹਿ ਦੇਣਾ। 84 ਸਿੱਧ, ਬਹੁਤੇ ਥਾਂ ਤੇ ਪਾਠ ਆਉਂਦਾ ਚੌ ਊੜੇ ਦੇ ਨਾਲ ਪਾਠ ਆਉਂਦਾ, 84 ਵੀ ਆਉਂਦਾ, 84 ਹਾਹੇ ਨਾਲ ਵੀ ਆਉਂਦਾ। ਇੱਥੇ ਹੈ ਵਾਵੇ ਨਾਲ, ਧਿਆਨ ਨਾਲ ਬੋਲਣਾ। 84 ਸਿੱਧ ਬੁੱਧ ਜਿਤ ਰਾਤੇ, ਇੱਥੇ ਵਿਸਰਾਮ।
ਅੰਬਰੀਕ ਭਵਜਲ ਤਰਿਆ।
ਅੰਬਰੀਕ ਪੋਲਾ ਨਹੀਂ ਬੋਲਣਾ ਕਿਉਂਕਿ ਉੱਤੇ ਟਿੱਪੀ ਹੈ। ਅੰਬਰੀਕ ਭਵਜਲ ਤਰਿਆ।
ਉਦੋ ਅਕਰੂਰ ਤਿਲੋਚਨ ਨਾਮਾ।
ਇਹ ਪੁਰਾਤਨ ਸਰੂਪਾਂ 'ਚ ਸੰਪਰਦਾ 'ਚ ਉਦੋਂ ਪਾਠ ਕਰਾਇਆ ਜਾਂਦਾ, ਔਂਕੜ ਦੇ ਨਾਲ ਸ਼ੁੱਧ ਹੈ। ਨਵੀਨ ਪੋਥੀਆਂ 'ਚ ਊਦੋ ਦਲੈਂਕੜਾਂ ਨਾਲ ਛਪਿਆ ਹੈ, ਉਦੋਂ ਪਾਠ ਹੈ ਊੜੇ ਔਂਕੜ ਧੱਦਾ ਫੇਰ ਊੜੇ ਔਂਕੜ। ਉਦੋ ਅਕਰੂਰ ਤਿਲੋਚਨ ਨਾਮਾ, ਇੱਥੇ ਵਿਸਰਾਮ ਹੈ।
ਕਾਲ ਕਬੀਰ ਕਿਲਵਿਖ ਹਰਿਆ। ਸੋਈ ਨਾਮ ਅਛਾਲ ਭਗਤ ਹੈ ਭਵ ਤਾਰਨ।
ਸੋਈ ਨਾਮ ਅਛਲ ਭਗਤ ਹੈ ਭਵ ਤਾਰਨ।
ਅਮਰਦਾਸ ਗੁਰ ਕਉ ਫੁਰਿਆ।
ਤਿਤ ਨਾਮ ਲਾਗ ਤਿਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ। ਤਿਤ ਨਾਮ ਲਾਗ ਤਿਤੀਸ ਧਿਆਵਹਿ, ਇੱਥੇ ਵਿਸਰਾਮ। ਜਤੀ ਤਪੀ ਸੁਰ, ਇਹ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੀ ਹੈ ਪਦ ਛੇਦ ਪੋਥੀਆਂ ਤੇ, ਤਪੀ ਸੁਰ ਵੱਖਰਾ ਕਰਨਾ ਹੈ। ਜਤੀ ਤਪੀ ਸੁਰ, ਇੱਥੇ ਠਮਕ, ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਸੋਈ ਨਾਮ ਸਿਮਰ, ਗੰਗੇਵ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੈ ਥੋੜਾ ਜਿਹਾ ਕੱਸ ਕੇ, ਗੰਗੇਵ ਪਿਤਾਮਹਿ, ਇੱਥੇ ਵਿਸਰਾਮ। ਭੀਸ਼ਮ ਪਿਤਾਮਾ ਦਾ ਵਾਚਕ ਹੈ ਇਹ, ਗੰਗਾ ਦਾ ਪੁੱਤਰ ਭੀਸ਼ਮ। ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗਰੂ ਮਤ, ਸਤ ਕਰ ਸੰਗਤ ਉਧਰੀਆ। ਤਿਤ ਨਾਮ ਗੁਰੂ, ਇੱਥੇ ਠਮਕ, ਗੰਭੀਰ ਗਰੂ ਮਤ, ਇੱਥੇ ਵਿਸਰਾਮ ਹੈ। ਸਤ ਕਰ ਸੰਗਤ ਉਧਰੀਆ, ਉਧਰੀਆ ਨਹੀਂ ਕਹਿਣਾ, ਉਧਰੀਆ ਉਚਾਰਨ ਕਰਨਾ ਹੈ। ਸੋਈ ਨਾਮ ਅਛਾਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ।
ਨਾਮ ਕਿਤ ਸੰਸਾਰ ਕਿਰਨ ਰਵ ਸੁਰਤਰ ਸਾਖੈ।
ਨਹੀਂ, ਸੁਰਤਰ ਨਹੀਂ, ਸੁਰਤਰ ਪਾਠ ਹੈ। ਨਾਮ ਕਿਤ ਸੰਸਾਰ, ਇੱਥੇ ਵਿਸਰਾਮ। ਕਿਰਨ ਰਾਵ ਸੁਰਤਰ ਸਾਖੈ।
ਨਾਮ ਕਿਤ ਸੰਸਾਰ ਕਿਰਨ ਰਵ ਸੁਰਤਰ ਸਾਖੈ। ਉੱਤਰ ਦੱਖਣ ਪੂਬ ਦੇਸ ਪਸ਼ਚਮ ਜਸ ਭਖ ਹੈ।
ਹਾਂ, ਉੱਤਰ ਦੱਖਣ ਪੁੱਬ ਦੇਸ, ਇੱਥੇ ਵਿਸਰਾਮ ਹੈ। ਪਸ਼ਚਮ, ਪਸ਼ਚਿਮ ਚੱਚੇ ਨੂੰ ਕਿਤੇ ਸਿਹਾਰੀ ਨਹੀਂ ਲਾ ਕੇ ਬੋਲ ਦੇਣੀ, ਪਸ਼ਚਮ ਇੱਥੇ ਯਮਕ ਲਾ ਦੇਣੀ ਹੈ। ਜਾਸ ਭਾਖੈ।
ਜਨਮ ਤਾ ਇਹੋ ਸਕਿਆਥ।
ਹਾਂ, ਸਕਿਆਥ, ਜਨਮ ਤਾਂ ਇਹੋ ਸਕਿਆਥ।
ਜਿਤ ਨਾਮ ਹਰ ਹਿਰਦੈ ਨਿਵਾਸੈ।
ਹਰ ਦਾ ਹਿਰਦੈ ਨਾਲ ਸੰਬੰਧ ਨਹੀਂ ਹੈ। ਜਿਤ ਨਾਮ ਹਰ ਹਿਰਦੈ ਨਿਵਾਸੈ।
ਸੁਰ ਨਰ ਗਣ ਗੰਧਰਬ ਛਿਆ ਦਰਸ਼ਨ ਆਸਾਸੈ।
ਇਹ ਛਿਆ ਐੜੇ ਕੰਨਾ ਨਹੀਂ ਲਾ ਦੇਣਾ, ਛੇ ਇਸ ਤਰ੍ਹਾਂ ਛੇਤੀ ਬੋਲਣਾ, ਛੇ ਦਰਸ਼ਨ ਆਸਾਸੈ।
ਭੱਲੋ ਪ੍ਰਸਿੱਧ ਤੇਜੋ ਤਨੋ ਕਲ।
ਹਾਂ, ਭੱਲੋ ਇਹ ਕਸ ਕੇ ਹੀ ਬੋਲਣਾ, ਭੱਲੋ ਪ੍ਰਸਿੱਧ ਤੇਜੋ ਤਨੋ।
ਕਲ ਜੋੜ ਕਰ ਧਿਆਇਓ।
ਹਾਂ, ਕੱਲ ਇੱਥੇ ਯਮਕ ਲਾ ਦੇਣੀ ਹੈ। ਜੋੜ ਕਰ, ਕਰ ਨਾਮ ਹੱਥਾਂ ਦਾ ਹੈ, ਜੋੜ ਕਰ ਧਿਆਇਓ।
ਸੋਈ ਨਾਮ ਭਗਤ ਭਵ ਜਲ ਹਰਣ ਗੁਰ ਅਮਰਦਾਸ ਤੈ ਪਾਇਓ।
ਸੋਈ ਨਾਮ ਭਗਤ ਭਵਜਲ ਹਰਨ, ਇੱਥੇ ਵਿਸਰਾਮ, ਗੁਰ ਅਮਰਦਾਸ ਤੈ ਪਾਇਓ।
ਨਾਮ ਧਿਆਵਹਿ ਦੇਵ 33 ਅਰ ਸਾਧਕ ਸਿੱਧ ਨਰ।
ਇਹ ਵਿਸਰਾਮ ਇੱਥੇ ਲਾਉਣਾ ਹੈ। ਨਾਮ ਧਿਆਵੈ ਦੇਵ 33, ਇੱਥੇ ਠਮਕ, ਔਰ ਸਾਧਕ ਸਿੱਧ ਨਰ।
ਨਾਮ ਖੰਡ ਬ੍ਰਹਮੰਡ ਧਾਰੇ।
ਹਾਂ, ਨਾਮ ਯਮਕ ਲਾ ਕੇ ਖੰਡ ਬ੍ਰਹਮੰਡ ਧਾਰੇ।
ਜਹ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ।
ਸਮਾਧਿਓ ਪਦ ਤੇ ਵਿਸਰਾਮ ਹੈ। ਜਹ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ।
ਨਾਮ ਸਿਰੋਮਣ ਸਰਬ ਮੈਂ।
ਮੈਂ ਉਚਾਰਨ ਕਰਨਾ ਸਰਬ ਮੈਂ, ਇੱਥੇ ਮੈਂ ਦਾ ਵਿੱਚ।
ਭਗਤ ਰਹੇ ਲੇਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦਿਓ ਕਰਤਾਰ।
ਸਤ ਸੂਰੋ ਸੀਲ ਬਲਵੰਤ।
ਬਲਵੰਤ ਇਕੱਠਾ ਨਹੀਂ, ਥੋੜਾ ਜਿਹਾ ਬਲਵੰਤ ਵਿੱਚ ਡੈਸ਼ ਦੇ ਕੇ ਬੋਲਣਾ ਹੈ।
ਸਤ ਸੂਰੋ ਸੀਲ ਬਲਵੰਤ, ਸਤ ਭਾਇ ਸੰਗਤ ਸਗਨ, ਗੁਰੂ ਮਤ ਨਿਰਵੈਰ ਲੀਣਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤ ਸੂਰਉ ਸੀਲ ਬਲਵੰਤ ਸਤ ਭਾਏ ਸੰਗਤ ਸਗਨ, ਇੱਥੇ ਵਿਸਰਾਮ ਹੈ। ਗੁਰੂ ਮਤ ਨਿਰਵੈਰ ਲੀਣਾ, ਯਾਨੀ ਸਤ ਸੂਰਉ ਇੱਥੇ ਥੋੜਾ ਜਿਹਾ ਠਹਿਰਾ, ਸੀਲ ਬਲਵੰਤ ਇੱਥੇ ਥੋੜਾ ਠਹਿਰਾ, ਸਤ ਭਾਏ ਇਕੱਠਾ ਹੀ ਪਾਠ ਕਰਨਾ ਹੈ, ਲਿਖਿਆ ਵੱਖਰਾ ਹੈ, ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਸਤ ਭਾਏ ਇੱਥੇ ਯਮਕ ਜੀ ਲਾ ਕੇ ਸਤ ਭਾਏ ਸੰਗਤ ਸਗਨ, ਇੱਥੇ ਵਿਸਰਾਮ ਹੈ। ਗੁਰੂ ਮਤ ਨਿਰਵੈਰ ਲੀਣਾ।
ਸਤ ਸੂਰੋ ਸੀਲ ਬਲਵੰਤ, ਸਤ ਭਾਇ ਸੰਗਤ ਸਗਨ।
ਫੇਰ ਤੂੰ ਸਤ ਭਾਏ ਵੱਖਰਾ ਕਰ ਦਿੰਦਾ, ਸਤ ਭਾਏ ਇਕੱਠਾ ਹੀ ਪਾਠ। ਸਤ ਸੂਰਉ ਸੀਲ ਬਲਵੰਤ ਸਤ ਭਾਏ ਸੰਗਤ ਸਗਨ।
ਸਤ ਸੂਰੋ ਸੀਲ ਬਲਵੰਤ, ਸਤ ਭਾਇ ਸੰਗਤ ਸਗਨ, ਗੁਰੂ ਮਤ ਨਿਰਵੈਰ ਲੀਣਾ।
ਇਹਦੇ ਵਿੱਚ ਬਸ ਇਹ ਵੀ ਧਿਆਨ ਰੱਖਣਾ, ਸੂਰੋ ਨਹੀਂ ਕਹਿ ਦੇਣਾ, ਸੂਰਾਓ ਧਿਆਨ ਨਾਲ ਬੋਲਣਾ ਹੈ।
ਜਿਸ ਧੀਰਜ ਧੁਰ ਧਵਲ ਧੁਜਾ ਸੇਤ ਬੈਕੁੰਠ ਬੀਣਾ।
ਹਾਂ, ਜਿਸ ਧੀਰਜ ਧੁਰ ਧਵਲ, ਇੱਥੇ ਵਿਸਰਾਮ, ਤੁਜਾ ਸੀਤ ਬੈਕੁੰਠ ਬੀਣਾ।
ਪਰਸਹਿ ਸੰਤ ਪਿਆਰ ਜਿਹ ਕਰਤਾਰਹਿ ਸੰਜੋਗ। ਸਤਿਗੁਰੂ ਸੇਵ ਸੁਖ ਪਾਇਓ ਅਮਰ ਗੁਰ ਕੀਤੋ ਜੋਗ।
ਅਮਰ ਗੁਰ ਕੀਤੋ ਜੋਗ। ਨਾਮ ਨਾਵਣ ਨਾਮ ਰਸ ਖਾਣ ਅਰ ਭੋਜਨ ਨਾਮ ਰਸ ਸਦਾ ਚਾਇ ਮੁਖ ਮਿਸ਼ਟ ਬਾਣੀ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਨਾਵਣ, ਇੱਥੇ ਥੋੜਾ ਠਹਿਰਾ। ਨਾਮ ਰਸ ਖਾਨ, ਇੱਥੇ ਵੀ ਠਹਿਰਾ। ਅਰ ਭੋਜਨ ਨਾਮ ਰਸ, ਇੱਥੇ ਵਿਸਰਾਮ ਹੈ, ਜ਼ਿਆਦਾ ਇੱਥੇ ਰੁਕਣਾ ਹੈ। ਸਦਾ ਚਾਇ, ਇਹ ਚੱਚੇ ਕੰਨਾ ਯਈਆ ਹੈ, ਇਹਦਾ ਉਚਾਰਨ ਚੱਚੇ ਕੰਨਾ ਈੜੀ ਸਿਹਾਰੀ ਕਰਨਾ ਹੈ। ਚਾਇ, ਸਦਾ ਚਾਇ ਮੁਖ ਮਿਸ਼ਟ ਬਾਣੀ। ਧੰਨ ਸਤਿਗੁਰ ਸੇਵਿਓ ਜਿਸ ਪਸਾਏ ਗਤ ਅਗਮ ਜਾਣੀ। ਕੋਲ ਸੰਬੂਹ ਸਮੁੰਦਰੇ ਪਾਇਓ ਨਾਮ ਨਿਵਾਸ। ਕੋਲ ਸੰਬੂਹ, ਕੋਲ ਸੰਬੂਹ ਸਮੁੰਦਰੇ, ਇਸ ਨੂੰ ਸੰਤਰੇ ਨਹੀਂ ਕਹਿ ਦੇਣਾ ਕਿਤੇ, ਸਮੁੰਦਰੇ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਪਾਇਓ ਨਹੀਂ ਕਹਿਣਾ ਹੈ। ਪੱਪੇ ਕੰਨਾ ਈੜੀ ਸਿਆਰੀ ਊੜਾ ਖੁੱਲੇ ਮੂੰਹ ਵਾਲਾ ਪਾਇਓ, ਇੱਥੇ ਆ ਪਾਇਓ, ਪੱਪੇ ਕੰਨਾ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ। ਕੋਲ ਸੰਬੂਹ ਸਮੁੰਦਰੇ ਪਾਇਓ ਨਾਮ ਨਿਵਾਸ। ਸਕਿਆਥ ਜਨਮ ਕਲ ਉਚਰੈ ਗੁਰ ਪਰਸਿਓ ਅਮਰ ਪ੍ਰਗਾਸ। ਇਹ ਪਰਸਿਓ ਹੀ ਉਚਾਰਨ ਕਰਨਾ ਹੈ। ਸਕਿਆਥ ਜਨਮ ਕਲ ਉਚਰੈ ਗੁਰ ਪਰਸਿਓ ਅਮਰ ਪ੍ਰਗਾਸ। ਕਲ ਉਚਰੈ, ਇਹ ਜਿਹੜਾ ਹੇਠਾਂ ਅੱਧਾ ਯਈਆ ਔਂਕੜ ਹੈ, ਇਹ ਕਲ ਉਚਰੈ ਊੜੇ ਦਾ ਉਚਾਰਨ ਹੋਏਗਾ ਇੱਥੇ, ਕਲ ਉਚਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।